ਉਹ ਵੀ ਲਾ ਲੈ, ਉਹ ਵੀ ਲਾ ਲੈਂਦੇ ਓਏ, ਉਹ ਵੀ ਲਾ ਦੇ ਮੋਹਰਿਓਂ, ਉਹ ਮੋਹਰਿਓਂ ਲਾ ਦੇ ਉਹ।
ਵਜਨ ਵੀ ਬਹੁਤ ਹੈ ਵਿੱਚ।
ਮੋਹਰੇ ਆੜ ਬਹੁਤ ਆ ਨਾ, ਟਰਾਲੀ ਦੀ ਆੜ ਦੇਖੋ ਕਿੰਨੀ ਲੱਗੀ ਆ।
ਕੈਂਚੀਆਂ ਥੱਲੇ ਲੱਗਣ ਨੂੰ ਫਿਰਦੀਆਂ।
ਮਿੱਟੀ ਦਾ ਵਜਨ ਵੀ ਬਹੁਤ ਆ। ਲੈ ਆ ਹੁਣ ਲੈਟ ਸਾਲਾ ਥੱਲੇ ਕਰ ਦੇ। ਚੱਕ ਕੇ ਲਿਆਉਣਾ ਪਿਆ ਹੁਣ ਪਿੱਛੋਂ ਚੱਕਿਆ। ਲੈ ਆ, ਲੈ ਆ। ਗਾਂਹ ਨੂੰ ਇੱਥੇ ਰਹਿਣ ਦੇ, ਮੁੜ ਕੇ ਗਾਂਹ ਕਰਨਾ ਹੋਵੇ, ਗਾਂਹ ਲੈ ਜਾਵਾਂਗੇ। ਨਹੀਂ, ਇੱਥੇ ਕੁ ਰੋਕ ਦੇ ਗਾਂਹ ਕਰਕੇ। ਬਸ ਇੱਥੇ ਕੁ ਰੋਕ ਲਵੋ।
ਮਿੱਤਰੋ, ਹੈਲੋ, ਹੋਰ ਤੇ ਗਰਾਰੀਆਂ ਦੇ ਦੰਦੇ ਦੋ ਦੰਦੇ ਟੁੱਟ ਗਏ ਆ ਉਹਦੇ।
ਇਹ ਟੁੱਟਣ ਦੀ ਹੈਪੀ ਕੀ ਵਜ੍ਹਾ ਹੋ ਗਈ ਯਾਰ? ਹੈਂ, ਲੋਡ ਜ਼ਿਆਦਾ ਪੈਣ ਨਾਲ,
ਲੋਡ ਪੈ ਗਿਆ ਭਾਈ ਜ਼ਿਆਦਾ।
ਜ਼ਿਆਦਾ ਲੋਡ ਪੈਣ ਨਾਲ ਹੋਇਆ ਨਾ।
ਜ਼ੋਰ ਹੀ ਬੜਾ ਮਾਰਦਾ ਹਾਲੈਂਡ।
ਜ਼ੋਰ ਇੰਜਣ ਨੇ ਘੁਮਾਤਾ, ਭੈਣ ਦਾ ਕੰਮ ਕਰਤਾ। ਮਿੱਤਰੋ, ਚੱਲੀ ਜਾਂਦਾ ਕੰਮ ਪੂਰਾ ਜੋਰਾਂ ਸ਼ੋਰਾਂ ਦੇ। 10, 10:30, 11 ਵੱਜ ਚੱਲੇ ਆ। ਇਹ ਐਕਸਲ ਵੀ ਖਰਾਬ ਹੋ ਗਿਆ ਤੇ ਗਰਾਰਾ ਤਾਂ ਤੁਹਾਨੂੰ ਮੈਂ ਦਿਖਾ ਲਿਆ ਹੀ ਆ। ਇੱਧਰ ਹੁਣ ਦਿਖਾਲਦਾ ਆ, ਕਰੋ ਚੈੱਕ, ਦੋ ਦੰਦੇ ਟੁੱਟ ਗਏ। ਓਵੇ ਮਿੱਤਰੋ, ਆ ਗਏ ਸਵੇਰੇ ਸਵੇਰੇ ਹਾਲੈਂਡ ਦੀ ਏਜੰਸੀ 'ਚ ਤੇ ਭਾਜੀ ਕੱਢਦਾ ਆ ਸਮਾਨ ਤੇ ਤੇਲ ਤੂਲ ਲੈ ਕੇ ਹਟੇ ਆ, ਬਸ ਚੇਂਜ ਕਰਨਾ ਪੈਣਾ ਆ। ਤੇ ਆਹ ਸੀਲਾਂ ਲੂਲਾਂ, ਬੈਰਿੰਗ, ਬਾਕੀ ਸਮਾਨ ਬੰਦੇ ਲੱਗੇ ਆ ਕਰਨ। ਆ ਸਾਰਾ ਕੁਝ ਹੀ ਚੇਂਜ ਕਰਨਾ ਪੈਣਾ। ਬਾਕੀ ਦੂਏ ਨੂੰ ਲੱਗੇ ਆ ਸਮਾਨ ਨੂੰ ਸਾਫ਼ ਕਰਨ। ਬਾਕੀ ਚੱਲਦੇ ਆ ਆਪਾਂ, ਜਾ ਕੇ ਫੇਰ ਕਰੀਏ ਫਿੱਟ। ਓਏ ਮਿੱਤਰੋ, ਆਹ ਤਾਂ ਹੋ ਗਿਆ ਫਿੱਟ, ਕੱਸ ਹੋ ਗਿਆ ਨਾ ਆ, ਬਸ ਉੱਤੇ ਆ ਗਿਆ, ਠੀਕ ਆ। ਇਹ ਛਲੇ ਕਾਲੇ ਰੰਗ ਦੀ ਵੀ ਉਹਦੀ ਆ ਕਿ ਇਸ ਰੰਗ ਦੀ ਆ?
ਕਾਲੇ ਦੀ ਵੀ ਆਉਂਦੀ ਹੈ ਭਾਜੀ।
ਉਹਦੀ ਆ ਨਾ ਕਾਲੇ ਦੀ।
ਉਹ ਲਿਆਉਂਦੇ ਨਹੀਂ ਨਾਲੇ ਦੁਕਾਨਾਂ ਵਾਲੇ, ਉਹ ਮਹਿੰਗੀ ਪੈਂਦੀ ਥੋੜੀ, ਲੁਧਿਆਣੇ ਨੂੰ ਮਿਲਦੀ ਭਾਜੀ ਉਹ।
ਹਾਂ, ਸਹੀ ਆ। ਆਹੋ, ਦੁਕਾਨਾਂ ਵਾਲੇ ਲਿਆਉਂਦੇ ਨਹੀਂ ਉਹ ਵਾਲੀ।
ਆ ਸਸਤੀ ਮਿਲਦੀ ਉਹਨਾਂ ਨੂੰ।
ਆਹ ਦੇ ਸਕੀਮ ਇੱਕ ਆ ਗਈ, ਆਹ ਸਕੀਮ
ਹੂੰ।
ਲਾਉਣ ਦੀ ਵਿੱਚ ਸੌਖਾ ਤਰੀਕਾ ਹੈ।
ਹਾਂਜੀ।
ਆ ਵਧੀਆ ਆ ਨਾ ਜਗਾੜ ਤੇਲ ਪਾਉਣ ਵਾਲਾ। ਐਨ ਯਾਰ
ਹਾਂਜੀ ਹਾਂਜੀ।
ਥੱਲੇ ਵਾਲਾ ਨਟ ਲਾ ਲਿਆ।
ਹਾਂ ਤਾਂ
ਆ ਜਿਹੜੀ ਵਾਧੂ ਜੀ ਉਹ ਤੋਂ ਛਲੈਕ ਜੀ ਤੇ ਪੂੰਝ ਦੇਈ ਮਾੜੇ ਜਿਹਾ, ਮੈਂ ਕਹਿੰਦਾ ਲਾ ਦੀ ਕਹਿੰਦਾ ਉੱਤੋਂ ਹੈ।
ਲਾ ਦਾਂਗੇ ਭਾਈ ਲੈ ਚੌਂਕੀ ਫੜ ਕੇ ਮਾੜਾ ਲਾ ਦਾਂਗੇ ਤਾਂ।
ਆ ਲਾ ਬਈ, ਹੋ ਗਿਆ ਤੇਲ ਪੈਣਾ ਸ਼ੁਰੂ। ਚੀਜ਼ੀ ਨਾਲ ਤਾਂ ਮੈਂ ਮੰਨ ਗਿਆ ਵੀ ਚੀਜ਼ੀ ਨਾਲ ਲੱਗਣਾ ਚਾਹੀਦਾ, ਜੇ ਇੱਥੇ ਚਾਰ ਤੋਂ ਵੱਧ ਪੈ ਜਵੇ।
ਹਾਂਜੀ। ਨਹੀਂ ਨਹੀਂ ਪੈਣਾ।
ਹਾਂ, ਹਿਸਾਬ ਹੁੰਦਾ ਨਾ ਹੱਥ ਨੂੰ ਇੰਨਾ ਕੁ ਤੇਲ ਚੱਲ ਗਿਆ।
ਹੌਲੀ ਹੌਲੀ ਕਰੂੰਗਾ, ਹੌਲੀ ਹੌਲੀ।
ਥੋੜਾ ਡਾਊਨ ਆਊਗਾ ਥੱਲੇ ਨੂੰ ਹਨਾ, ਡਾਊਨ ਆਊਗਾ, ਉੱਚਾ ਆ।
ਹੈ ਹਲੋ, ਹੌਲੀ ਹੌਲੀ ਕਰਨਾ, ਮਾੜਾ ਮਾੜਾ। ਧਿਆਨ ਰੱਖਣਾ ਜੈਕਟ ਚੈੱਕ ਤੇ ਨਾ।
ਆਵੇ ਮਿੱਤਰੋ, ਹੋ ਗਿਆ ਘੋੜਾ ਸੈੱਟ ਆਪਣਾ ਐਨ, ਪਰਮਾਤਮਾ ਦੀ ਮਿਹਰ ਨਾਲ ਸੈੱਟ ਆ। ਟਰਾਈ ਲੈ ਆਂਦੀ ਸੀ ਆਪਾਂ ਤੇ ਓਕੇ ਆ। ਹੈਪੀ ਸੈੱਟ ਆ ਬੈਲਟ ਤੇ ਬ੍ਰੇਕਾਂ ਬਰੂਕਾਂ ਦੇਖ ਲਾ, ਕਰਦੇ ਸੈੱਟ ਬ੍ਰੇਕਾਂ ਤੇ ਉਹ ਕਲੱਚ ਵੀ ਦੇਖੀ ਨਾਲੇ ਹੈਗੀ ਆ ਪਲੇ। ਬਸ ਠੀਕ ਆ। ਹੈਪੀ ਏਜੰਸੀ ਚ ਬ੍ਰੇਕਾਂ ਕਰਦੇ ਫੇ ਜਿਹੜੀਆਂ ਬ੍ਰੇਕਾਂ ਆ।